ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਦੇ ਨਾਲ ਇੱਕ ਸਾਂਝੀ ਮੀਟਿੰਗ ਕੀਤੀ ਗਈ ਜਿਸ ਵਿੱਚ 12 ਜਨਵਰੀ ਨੂੰ ਸ੍ਰੀ ਮੁਕਸਸ ਸਾਹਿਬ ਵਿੱਚ ਮਈ ਭਾਗੋ ਜੀ ਦੇ ਨਾਂ ਤੇ ਵੱਡੇ ਪੱਧਰ ਤੇ ਇਸਤਰੀ ਕਾਨਫਰੰਸ ਦਾ ਆਯੋਜਨ ਕੀਤਾ ਜਾ ਰਿਹਾ ਹੈ ਜਿਸ ਦੀ ਜਾਣਕਾਰੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਡਾਕਟਰ ਦਲਜੀਤ ਸਿੰਘ ਚੀਮਾ ਜੀ ਨੇ ਦਿੱਤੀ ਉਹਨਾਂ ਨੇ ਹੋਰ ਕੀ ਕਿਹਾ ਜਾਣਨ ਵਾਸਤੇ ਦੇਖੋ ਪੂਰੀ ਖਬਰ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਆ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਵੀ ਹੋਈ ਹੈ ਪਹਿਲਾਂ ਉਸ ਤੋਂ ਬਾਅਦ ਸਾਰੇ ਜ਼ਿਲ੍ਹਾ ਜਥੇਦਾਰ ਸਰਬੰਦ ਦੀ ਵੱਖ-ਵੱਖ ਪਾਰਟੀ ਦੇ ਜਿੰਨੇ ਵਿੰਗ ਹੈ ਉਹਨਾਂ ਦੇ ਪ੍ਰਧਾਨ ਸਰਬੰਦ ਦੀ ਸਾਰੇ ਹਲਕਾ ਇੰਚਾਰਜ ਸਰਬੰਦ ਦੀ ਸਾਰਿਆਂ ਦੀਆਂ ਸਾਲ ਦੀਆਂ ਮੀਟਿੰਗਾਂ ਜਿਹੜੀਆਂ ਉਹ ਹੋਈਆਂ ਇੱਕ ਤਾਂ ਸ਼ਰੋਮਣੀ ਅਕਾਲੀ ਦਲ ਵੱਲੋਂ 12 ਜਨਵਰੀ ਨੂੰ ਸ੍ਰੀ ਮੁਕਸਰ ਸਾਹਿਬ ਦੀ ਪਾਵਨ ਧਰਤੀ ਤੇ ਮਾਈ ਭਾਗੋ ਜੀ ਦੇ ਨਾਮ ਦੇ ਉੱਤੇ ਇਸਤਰੀ ਕਾਨਫਰੰਸ ਜਿਹੜੀ ਆ ਉਹ ਵੱਡੇ ਪੱਧਰ ਤੇ ਉੱਤੇ ਆਯੋਜਿਤ ਕੀਤੀ ਜਾ ਰਹੀ ਹੈ। ਉਹਦੇ ਸਬੰਧ ਦੇ ਵਿੱਚ ਸਾਰੀ ਰੂਪਰੇਖਾ ਲਿਖੀ ਗਈ ਹੈ। ਔਰ ਸਾਰੀ ਪਾਰਟੀ ਵੀ ਜਿਹੜੀ ਆ ਉਹ ਡਿਊਟੀਆਂ ਲਗਾਈਆਂ ਗਈਆਂ ਔਰ ਇਹ ਜਿਹੜੀ ਇਸ ਦੀ ਕਾਨਫਰੰਸ ਆ ਇਹ ਜਿਹੜੀ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਮਾਤਾ ਭਾਗੋਜੀਤ ਦੇ ਨਾਮ ਦੇ ਉੱਤੇ ਉਹਨਾਂ ਦਾ ਜਿਹੜਾ ਸ਼ਾਨਾਮਤ ਹੈ 80 ਕਰੋੜ ਹੈ ਉਹਨੂੰ ਸਮਰਕਤ ਕਰਕੇ ਕੀਤੀ ਜਾਦੀ ਦੂਜਾ ਹਰ ਸਾਲ ਦੀ ਤਰ੍ਹਾਂ 14 ਜਨਵਰੀ ਨੂੰ ਸ਼੍ਰੋਮਣੀ ਅਕਾਲੀ ਦਲ ਬਾਗੀ ਦੇ ਮੌਕੇ ਦੇ ਉੱਤੇ ਜਿਹੜਾ 40 ਮੁਕਤਿਆਂ ਦੀ ਉਸ ਪਾਵਨ ਧਰਤੀ ਤੇ ਸ੍ਰੀ ਮੁਖਸਰ ਸਾਹਿਬ ਤੇ ਅਕਾਲੀ ਕਾਨਫਰੰਸ ਕਰਦਾ ਹੁੰਦਾ ਇਸ ਵਾਰ ਵੀ ਜਿਹੜੀ ਹੈ ਵਿਸ਼ਾਲ ਅਕਾਲੀ ਕਾਨਫਰੰਸ ਜਿਹੜੀ ਆ ਉਹ 14 ਜਨਵਰੀ ਨੂੰ ਬਾਗੀ ਦੇ ਮੌਕੇ ਤੇ ਉੱਤੇ ਜਿਹੜਾ ਉਹ ਸ੍ਰੀ ਮੁਖਸਰ ਸਾਹਿਬ ਉਚੋਏਗੀ ਉਹਦੇ ਸਬੰਧ ਦੇ ਵਿੱਚ ਸਾਰਿਆਂ ਦੀਆਂ ਡਿਊਟੀਆਂ ਜਿਹੜੀਆਂ ਉਹ ਲਗਾਈਆਂ ਗਈਆਂ ਇੱਕ ਅਸੀਂ ਜੋ ਪੰਜਾਬ ਦਾ ਇਸ ਵੇਲੇ ਮੌਜੂਦਾ ਮਾਹੌਲ ਹੈ ਜੋ ਪੰਜਾਬ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਹੈ ਜਿਸ ਤਰੀਕੇ ਇਸ ਵੇਲੇ ਪੰਜਾਬ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਲਾ ਲੈਸਨੈਸ ਹੋ ਚੁੱਕੀ ਹੈ ਕਰਪਸ਼ਨ ਸਿਖਰਾਂ ਦੇ ਉੱਤੇ ਹੈ ਵੱਡੇ ਵੱਡੇ ਸਕੈਂਡਲ ਹੋ ਰਹੇ ਆ ਔਰ ਜਿਸ ਤਰੀਕੇ ਦਿੱਲੀ ਦੀ ਸਰਕਾਰ ਨੇ ਜਿਹੜੀ ਕੇਂਦਰੀ ਵਲ ਦੀ ਸਰਕਾਰ ਹੈ ਉਹਨੇ ਪੰਜਾਬ ਦੇ ਸਾਰੇ ਪ੍ਰਸ਼ਾਸਨ ਦੇ ਉੱਤੇ ਆਪਣਾ ਕਬਜ਼ਾ ਕੀਤਾ ਹੋਇਆ ਦਿੱਲੀ ਤੋਂ ਸਰਕਾਰ ਚਲਾਈ ਜਾ ਰਹੀ ਹੈ ਡਵੈਲਪਮੈਂਟ ਦੇ ਵਿੱਚ ਵੱਡੀ ਖਰੋਤ ਆਈ ਹੈ ਪੰਜਾਬ 'ਚ ਵੱਡਾ ਕਰਜ਼ਾ ਚੜ ਰਿਹਾ ਇਹ ਸਾਰੇ ਜਿਹੜੇ ਪੰਜਾਬ ਦੇ ਇਸ਼ੂ ਲੈ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹ ਜਨਵਰੀ ਦੇ ਅਖੀਰਲੇ ਹਫਤੇ ਦੇ ਵਿੱਚ ਸ਼ੁਰੂ ਕਰਨਗੇ ਉਹਦੀ ਤਿਆਰੀ ਦੇ ਸਬੰਧ ਦੇ ਵਿੱਚ ਵੀ ਸਾਰੇ ਹਲਕਿਆਂ ਦੀ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਸਾਰੇ 117 ਹਲਕਿਆਂ ਦੇ ਵਿੱਚ ਕੋਸ਼ਿਸ਼ ਹੋਏਗੀ ਕਿ ਦੋ ਵਿਧਾਨ ਸਭਾ ਹਲਕੇ ਹਰ ਰੋਜ਼ ਕਵਰ ਕਰ ਦਿੱਤੇ ਜਾਣ ਤਾਂ ਵੱਡਾ ਕਾਫਲਾ ਜਿਹੜਾ ਉਹ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਲੈ ਕੇ ਤੇ ਲੋਕਾਂ ਨੂੰ ਜਾਗਰਿਤ ਕਰਨਗੇ ਜੋ ਇਸ ਵੇਲੇ ਪੰਜਾਬ ਦਾ ਨੁਕਸਾਨ ਹੋ ਰਿਹਾ ਉਹ ਸਾਰੀਆਂ ਚੀਜ਼ਾਂ ਤੋਂ ਲੋਕਾਂ ਨੂੰ ਜਾਗਰਿਤ ਕਰਨਗੇ ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹਦੇ ਨਾਮ ਮੀਟ ਇਹ ਜਨਵਰੀ ਦੇ ਲਾਸਟ ਵੀਕ ਦੇ ਵਿੱਚ ਸ਼ੁਰੂ ਹੋਏਗੀ ਇੱਕ ਜਿਹੜੇ ਵੱਡੇ ਮੁੱਦੇ ਆ ਪੰਜਾਬ ਦੇ ਪੰਜਾਬ ਦੇ ਨਾਲ ਜਿਹੜੀਆਂ ਬੇਇਨਸਾਫੀਆਂ ਹੋਈਆਂ ਜਿਹੜਾ ਫੈਡਰਲ ਸਟਰਕਚਰ ਨੂੰ ਵੱਡਾ ਖੋਰਾ ਲੱਗ ਰਿਹਾ ਇਹਦੇ ਨਾਲ ਰੀਜਨਲ ਪਾਰਟੀਆਂ ਨੂੰ ਕਿਸ ਤਰੀਕੇ ਤੇੜਾ ਸੈਂਟਰ ਸਟੇਜ ਦੇ ਉੱਤੇ ਜਾਂਦਾ ਜਾਵੇ ਪਾਕਿਸਤਾਨ ਦੇ ਨਾਲ ਵਪਾਰ ਸ਼ੁਰੂ ਹੋਵੇ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਨਾਲ ਇੱਕ رائے ਬਣਾਉਣ ਵਾਸਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸੈਮੀਨਾਰ ਕਰਨ ਵਾਸਤੇ ਇੱਕ ਚਾਰ ਮੈਂਬਰੀ ਕਮੇਟੀ ਬਣਾਈ ਗਈ ਆ ਜਿਹੜੀ ਇਹਨਾਂ ਮੁੱਦੇ ਨੂੰ ਲੈ ਕੇ ਸਾਰੇ ਵਿਦਵਾਨਾਂ ਨੂੰ ਲੈ ਕੇ ਬੁੱਧੀਜੀਵੀਆਂ ਨੂੰ ਲੈ ਕੇ ਤੇ ਸੈਮੀਨਾਰ ਜਿਹੜੇ ਆ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਕਰੇਗੀ ਉਹ 'ਚ ਪ੍ਰੈਸਰ ਪ੍ਰੇਮ ਸਿੰਘ ਤੰਦੂ ਮજરા ਸਾਹਿਬ ਨੂੰ ਵੀ ਕਮੇਟੀ ਦੇ ਵਿੱਚ ਪਾਇਆ ਗਿਆ। ਮੇਰੀ ਵੀ ਡਿਊਟੀ ਉਸੇ ਕਮੇਟੀ ਦੇ ਵਿੱਚ ਲੱਗੀ ਆ। ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਸਾਹਿਬ ਸਾਡੇ ਸੀਨੀਅਰ ਸਾਥੀ ਨੇ ਉਹਨਾਂ ਦੀ ਵੀ ਡਿਊਟੀ ਆ ਤੇ ਹਰਚਰਨ ਬੈਂਸ ਜੀ ਜਿਹੜੇ ਕਿ ਬਹੁਤ ਲੰਬੇ ਸਮੇਂ ਤੋਂ ਮੀਡੀਆ ਦੇ ਨਾਲ ਜੁੜੇ ਹੋਏ ਆ ਪਾਰਟੀ ਦੇ ਨਾਲ ਜੁੜੇ ਹੋਏ ਆ। ਬਾਲ ਸਿੰਘ ਸਾਹਿਬ ਤੇ ਬਹੁਤ ਲੰਬਾ ਸਮਾਂ মিডিਆ ਐਡਵਾਈਜ਼ਰ ਵੀ ਰਹੇ ਆ ਉਹ ਵੀ ਇਹਦੇ ਵਿੱਚ ਸ਼ਾਮਲ ਨੇ ਸੋ ਸਾਡੀ ਚਾਰ ਬੰਦਿਆਂ ਤੇ ਡਿਊਟੀ ਲੱਗੀ ਆ ਕਿ ਸੈਮੀਨਾਰ ਦੇ ਨਾਲ ਜਿਹੜੇ ਵੱਡੇ ਮੁੱਦੇ ਆ ਪੰਜਾਬ ਦੇ ਉੱਥੇ ਜਿਹੜੀ ਹੈ ਵਿਦਵਾਨਾਂ ਦੀ رائے ਲੈ ਕੇ ਸਾਰਾ ਕੁਝ ਤੇ ਇੱਕ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਇੱਕ رائے ਜਿਹੜੀ ਹੈ ਪੰਜਾਬ ਦੇ ਵਿੱਚ ਕ੍ਰੀਏਟ ਕੀਤੀ ਜਾਵੇ ਉਹਦੇ ਵਾਸਤੇ ਇਹ ਕਮੇਟੀ ਬਣੀ ਆ ਇੱਕ ਸ਼ਰਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਜਾਣਕਾਰੀ ਸਾਂਝੀ ਕੀਤੀ ਸੀ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਉਹ ਇਸ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜਾਬ 'ਚ ਵੱਡੇ ਪੱਧਰ ਤੇ ਉੱਤੇ ਮਨਾਇਆ ਜਾਣਾ। ਕਿਉਂਕਿ ਪ੍ਰਕਾਸ਼ ਉਹਨਾਂ ਦਾ Patna ਸਾਹਿਬ ਬਿਹਾਰ ਦੇ ਵਿੱਚ ਹੋਇਆ ਸੀ। ਉੱਥੇ ਤੇ ਹਮੇਸ਼ਾ ਹੀ ਹੁੰਦਾ ਇਸ ਵਾਰ ਵੀ ਹੋਏਗਾ ਚੜ੍ਹਦੀ ਕਲਾ ਦੇ ਨਾਲ ਹੋਏਗਾ। ਪਰ ਪੰਜਾਬ ਦੇ ਵਿੱਚ ਵੀ ਸੰਗਤਾਂ ਦੀ ਮੰਗ ਸੀ ਕਿ ਕਿਉਂਕਿ ਗੁਰੂ ਸਾਹਿਬ ਦਾ ਬਹੁਤ ਲੰਮਾ ਸਮਾਂ ਕਿਲਾ ਜੀਵਨ ਹੈ ਉਹਨੰਦਪੁਰ ਸਾਹਿਬ ਤਰਲੋਈ ਸਾਹਿਬੋ ਬਾਕੀ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦਾ ਗੁਜ਼ਰਿਆ ਇਸ ਕਰਕੇ ਖਾਲਸਾ ਪੰਥ ਦੀ ਸਾジナ ਉਹਨਾਂ ਨੇ ਨੰਦਪੁਰ ਸਾਹਿਬ ਤੋਂ ਕੀਤੀ ਸੀ ਇਸ ਲਈ ਸਾਰਿਆਂ ਦੀ ਮੰਨ ਸੀ ਕਿ ਇੱਕ ਵੱਡਾ ਜਿਹੜਾ ਇੱਕ ਸਮਾਗਮ ਹੈ ਸ਼ਰੋਮਨੀ ਗੁਰਦਵਾਰਾ ਪੰਥ ਕਮੇਟੀ ਲੀਕੈ ਸੋ ਪ੍ਰਧਾਨ ਸਾਹਿਬ ਨੇ ਇਹ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਕਿ 10 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਆਪੇ ਗੁਰਚੇਲਾ ਨਾਂ ਤੇ ਨਗਰ ਕੀਰਤਨ ਜਿਹੜਾ ਤਲਵੰਡੀ ਸਾਬੋ ਤੱਕ 16 ਜਨਵਰੀ ਤੱਕ ਕੱਢਿਆ ਜਾਏਗਾ ਸੋ ਉਹਨਾਂ ਦਾ ਜੋ ਭਾਵਨਾ ਸੀ ਉਹਦੇ ਮੁਤਾਬਕ ਅਸੀਂ ਆਪ ਹੀ ਫੈਸਲਾ ਕੀਤਾ ਕਿ ਸਾਰੀ ਸਾਡੀ ਪਾਰਟੀ ਤੇ ਜਿਹੜੇ ਆਗੂ ਤੇ ਵਰਕਰ ਨੇ ਸ਼ਰਧਾਵਾਨ ਸਿੱਖ ਦੀ ਤਰ੍ਹਾਂ ਕਿਉਂਕਿ ਇਹ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ ਹੈ ਗੁਰੂ ਸਾਹਿਬ ਦਾ ਗੁਰਪੁਰਬ ਹੈ ਜਿਹੜੇ-ਜਿਹੜੇ ਰਸਤਿਆਂ ਤੋਂ ਜਿਹੜਾ ਜਿਹੜਾ ਨਗਰ ਕੀਰਤਨ ਗੁਰੂ ਮੀਤ ਸਿੰਘ ਮਾਰਗ ਤੋਂ ਜਾਏਗਾ ਜਿਸ ਦਾ ਜਾਣਕਾਰੀ ਪ੍ਰਧਾਨ ਸ਼੍ਰੋਮਣੀ ਗੁਰਦਵਾਰਾ ਫੰਡ ਕਮੇਟੀ ਨੇ ਸਾਂਝੀ ਕੀਤੀ ਹੈ ਸੋ ਪੁਰੀ ਸ਼ਰਧਾ ਦੇ ਨਾਲ ਅਸੀਂ ਵੀ ਸੰਗਤ ਦੇ ਨਾਲ ਰਲ ਕੇ ਉੱਤੇ ਨਤਮਸਤਕ ਸਾਰੇ ਜਗ੍ਹਾ ਤੇ ਵਾਚਣ ਕੇ ਸੰਗਤ ਲੈ ਕੇ ਸਾਰੇ ਹੋਣ ਇਹ ਸਾਰਿਆਂ ਨੂੰ ਅਸੀਂ ਬੇਨਤੀ ਜਿਹੜੀ ਆ ਉਹ ਕੀਤੀ ਹੈ ਇਸੇ ਦਾ ਪ੍ਰਧਾਨ ਸਾਹਿਬ ਨੇ ਸਾਰੇ ਜਿਲ੍ਹਾ ਪ੍ਰਧਾਨ ਸਾਹਿਬਾਂ ਨੂੰ ਹਦਾਇਤ ਕੀਤੀ ਹੈ ਕਿ 15 ਦਸੰਬਰ ਤੱਕ ਪਾਰਟੀ ਦਾ ਜਿਹੜਾ ਜ਼ਿਲ੍ਹਾ ਪੱਧਰੀ ਕਾਚਾ ਉਹਨੂੰ ਮੁਕੰਮਲ ਕੀਤਾ ਜਾਵੇ 15 ਜਨਵਰੀ ਤੱਕ ਸਾਰੇ ਇਸੇ ਤਰ੍ਹਾਂ ਜਿਹੜੇ ਐਸੀ ਵਿੰਗ ਦੇ ਪ੍ਰਧਾਨ ਸਰਦਾਰ ਗੁਜਾਰ ਸਿੰਘ ਰਾਣੀ ਦੇ ਉਸੇ ਵਿੰਗ ਦੇ ਪ੍ਰਧਾਨ ਸਦਾ ਹੀਰਾ ਸਿੰਘ ਜੀ ਗਾਬੜੀਆ ਸਾਹਿਬ ਇਸ ਲਈ ਕਾਂਗਰਸ ਦੇ ਪ੍ਰਧਾਨ ਬੀਬੀ ਜੀ ਯੂਥ ਦੇ ਪ੍ਰਧਾਨ ਇਹਨਾਂ ਸਾਰਿਆਂ ਨੂੰ ਵੀ ਜਿਹੜਾ ਹੈਗਾ ਆਪੋ ਆਪਣੀ ਜਥੇਬੰਦੀ ਜਿਹੜੀ ਆ ਉਹਦੇ ਵਾਸਤੇ ਹਲਕਾ ਵਾਈਜ਼ ਮੀਟਿੰਗਾਂ ਕਰਕੇ ਉਹਨੂੰ ਨਾਮਵੰਦ ਕਰਨ ਦਾ ਜਿਹੜਾ ਉਹਦੀ ਅਦੇਸ਼ ਅੱਜ ਦੀ ਕੇਸ ਪਾਰਟੀ ਦੇ ਵਿੱਚ ਹੋਇਆ ਇੱਕ ਜਿਹੜੇ ਪਾਰਟੀ ਦੇ ਸਾਡੇ ਪਾਰਲੀਮੈਂਟ ਦੇ ਇੰਚਾਰਜ ਨੇ ਕਿਉਂਕਿ ਇਲੈਕਸ਼ਨ ਪਾਰਲੀਮੈਂਟ ਦੀ ਨਰੇ ਆ ਰਹੀ ਹੈ ਉਹਨਾਂ ਵੀ ਸਾਰਿਆਂ ਨੂੰ ਜਿਹੜੀ ਇਹ ਹਦਾਇਤ ਹੋਈ ਆ ਕਿ ਸਰਕਲ ਪੱਧਰ ਦੇ ਉੱਤੇ ਜਾ ਕੇ ਇਹ ਸਾਰੀਆਂ ਮੀਟਿੰਗਾਂ ਜਿਹੜੀਆਂ ਉੱਥੇ ਕੀਤੀਆਂ ਜਾਣ ਤਾਂ ਇਹ ਅੱਜ ਦੀ ਮੀਟਿੰਗ ਦੇ ਵਿੱਚ ਸਾਰਾ ਜਿਹੜਾ ਪ੍ਰੋਗਰਾਮ ਹੈ ਉਹ ਉਨੇਕਾ ਜੀਵਨ ਸਰ ਇੱਕ ਚੀਜ਼ ਬਾਰਗਾਂ ਕੇ ਜਿਹੜੇ ਸੀਨੀਅਰ ਲੀਡਰ ਜਿਹੜੇ ਗਏ ਸੀ ਪਾਰਟੀ ਤੋਂ ਛੱਡ ਗਏ ਉਹਨਾਂ ਨੂੰ ਸਦਿਆ ਜਾ ਰਿਹਾ ਸੀ ਵਾਪਸ ਜੇ ਵੀਜੀ ਜਗੀਰ ਕੌਰ ਨੇ ਕਿਹਾ ਸੀ ਕਹਿੰਦੇ ਉਹ ਪਾਰਟੀ ਤੋਂ ਖੁਦ ਮਜ਼ਰ ਕੀਤਾ ਗਿਆ ਤੇ ਮੈਂ ਨਹੀਂ ਗਈ ਜਗੀਰ ਉਹ ਕਹਿੰਦਾਂਗੇ ਮੈਂ ਆਉਂਗੀ ਵਾਪਸ ਇਹਨੇ ਉਸੇ ਵੀਚਾਰ ਕੀਤਾ ਗਿਆ ਜਿਹੜੇ ਲੋਕ ਵਾਪਸ ਆਣਾ ਚਾਹੁੰਦੇ ਨੇ ਦਾ ਅਨਸਾਪ ਨੇ ਬੜੇ ਫੁੱਲੇ ਮਨ ਦੇ ਨਾਲ ਜਿਸ ਦਿਨ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ ਸੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਇਸ ਵੇਲੇ ਪਾਰਟੀ ਨੂੰ ਤਗੜਾ ਕਰਨ ਵਾਸਤੇ ਸਾਰੇ ਮਤ ਪਿੰਚ ਪੁੜਾ ਕੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਉਹਨਾਂ ਨੇ ਵੀ ਕਿਹਾ ਸੀ ਕਿ ਜੇ ਮੇਰੇ ਕੋਲੋਂ ਵੀ ਕੋਈ ਬਸਤੀ ਹੋਈ ਹੈ ਉਹਦੇ ਵਾਸਤੇ ਮੈਂ ਖਿਮਾ ਚਾਹੁੰਦਾ ਔਰ ਸਾਨੂੰ ਖੁਸ਼ੀ ਹੈ ਕਿ ਉਸ ਤੋਂ ਬਾਅਦ ਕਈ ਸੀਨੀਅਰ ਲੀਡਰ ਸਹਿਬਾਨ ਨੇ ਸਰਦਾਰ ਮਨਜੀਤ ਸਿੰਘ ਜੀ ਕੇ ਸਾਹਿਬ ਅੱਜ ਮੀਟਿੰਗ ਦੇ ਵਿੱਚ ਵੀ ਆਏ ਆ ਦਿੱਲੀ ਦੇ ਸਾਬਕਾ ਪ੍ਰਧਾਨ ਸਨ ਉਹ ਪਿਛਲੇ ਤੇ ਨਹੀਂ ਸ਼ਾਮਲ ਹੋ ਗਏ ਤੇਸਰਾਜ ਢੁੱਗਾ ਜੀ ਉੱਥੇ ਹੀ ਸ਼ਾਮਲ ਹੋ ਗਏ ਸੀ ਇਸ ਵਾਰ ਹੋਰ ਵੀ ਕੁਝ ਲੀਡਰਸ ਬਣ ਆ ਰਹੇ ਆ ਇਸ ਲਈ ਅਸੀਂ ਬਾਕੀਆਂ ਨੂੰ ਵੀ ਬੇਨਤੀ ਕਰ ਰਹੇ ਆ ਕੁਝ ਢੀਂਸਾ ਸਾਹਿਬ ਨੇ ਵੀ ਕਮੇਟੀ ਬਣਾਈ ਆ ਪੋਜ਼ਿਟਿਵ ਤਰੀਕੇ ਦੇ ਨਾਲ ਆਸ ਕਰਦੇ ਆ ਕਿ ਉਹ ਵੀ ਜਿਹੜਾ ਚੇਤੀ ਸਮੂਹਿਤ ਕਰਨ ਬੀਬੀ ਜੀ ਨੂੰ ਵੀ ਬੇਨਤੀ ਕੀਤੀ ਆ ਸੋ ਆਸ ਰੱਖਦੇ ਆ ਬੜਾ ਪੋਜ਼ਿਟਿਵ ਤੇ ਹੰਕਾਰਾ ਪਾਰਟੀ ਤੋਂ ਹਟਾਇਆ ਗਿਆ ਮੈਂ ਤਾਂ ਪਾਰਟੀ ਦੀ ਪਾਰਟੀ ਵਾਪਸ ਬੁਲਾਣੀ ਆ ਇਹ ਕੋਈ ਨਹੀਂ ਅਸੀਂ ਕੋਸ਼ਿਸ਼ ਹੈਗੀ ਸਭ ਨਾਲ ਅਸੀਂ ਤਾਂ ਹੀ ਸਾਰਿਆਂ ਨੂੰ ਭੱਲੇ ਮੰਨਦੇ ਨਾਲ ਉਹ ਵੀ ਉਹਨਾਂ ਦੇ ਯੂਨੀਟ ਸਪੈਲ ਤੁਸੀਂ ਕਿਹੜਾ ਸਪੈਲ ਰਾਜ ਕਰੋਗੇ ਉਸ ਦੀ ਦੇਖੋ ਉਹਨਾਂ ਨਾਲ ਬੈਠ ਕੇ ਸਾਰੀ ਗੱਲਬਾਤ ਹੋ ਜਾਏਗੀ ਉਹਨਾਂ ਦਾ ਕਾਜ ਵਿੱਚ ਸਾਡਾ ਹੈਗਾ ਕਿਉਂਕਿ ਬਹੁਤ ਪੁਰਾਣੇ ਪਾਰਟੀ ਦੇ ਨਾਲ ਸਾਰੇ ਲੀਡਰਾਂ ਨਾਲ ਭਾਵੇਂ ਉਹ ਬਾਹਰ ਚੱਲੇ ਗਏ ਸੀ ਲੇਕਿਨ ਉਹਨਾਂ ਦੇ ਜਿਹੜੇ ਹੈ ਜਾਤੀ ਤੋਂ ਉੱਤੇ ਸੰਗਠਨ ਅੱچھے ਹਨ ਕਿ ਉਹਨਾਂ ਦੇ ਬਿਆਨ ਸਰਕਾਰੀ ਹੁੰਦੇ ਹਨ ਕਹਿੰਦੇ 20-25 ਸਾਲ ਦੇਖੋ ਗੱਲ ਗੱਲ ਇਹ ਹੈ ਕਿ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੀਟਿੰਗ ਤੇ ਹਾਜ਼ਰ ਸ੍ਰੀ ਕਾਜਕ ਦੇ ਸਾਹਿਬ ਕੋਲੇ ਜਿਹੜੀ ਰਿਪ੍ਰেজੈਂਟੇਸ਼ਨ ਗਈ ਸੀ ਉਹਦੇ ਤੇ ਅਮਲ ਕਰਦਿਆਂ ਪ੍ਰਧਾਨ ਸਾਹਿਬ ਉਹਦੀ ਘੋਕ ਕਰ ਰਿਹਾ ਜਿਹੜੀ ਰਿਪੋਰਟ ਸ੍ਰੀ ਕਾਜਕ ਸਾਹਿਬ ਨੂੰ ਸਬਮਿਟ ਕੀਤੀ ਗਈ ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਗੱਲ ਦੀ ਤਹਿ ਤੱਕ ਜਾ ਰਹੀ ਹੈ ਉਹਨਾਂ ਨੂੰ ਪਹਿਲਾਂ ਆਪਣਾ ਕਾਰਜ ਜੋ ਉਹਨਾਂ ਦੇ ਜम्मे ਲੱਗਿਆ ਉਹ ਕਰ ਰਿਹਾ ਸਾਡੇ ਸਾਰਿਆਂ ਦੇ ਬੰਦੇ ਵਿੱਚ ਜੈਦਰ ਕਾਹੂ ਕੀ ਹਿਸਾਬ ਦੇ ਨਾਲ ਜੋ ਕੁਝ ਹੋਇਆ ਬਹੁਤ ਵੱਡਾ ਇੱਕ ਦਰਦ ਹੈ ਉਹ ਉਸ ਸਮੇਂ ਦੀ ਉਸ ਦੁਕਾਨਦਾਰ ਦੇ ਵੇਲੇ ਦਾ ਇੱਕ ਬਹੁਤ ਵੱਡਾ ਦਰਦ ਹੈ ਇਸ ਕਰਕੇ ਉਹਨੂੰ ਸਾਰੇ ਅਸੀਂ ਕਿ ਭੇਦਾਂ ਨਾਲ ਲੈਣੇ ਆ ਸੋ ਪ੍ਰਧਾਨ ਸਾਹਿਬ ਨੇ ਜਾਣਕਾਰੀ ਦਿੱਤੀ ਆ ਉਹਨਾਂ ਨੇ ਟੌਪ ਦੇ ਵਕੀਲਾਂ ਦੇ ਨਾਲ ਜਿਹੜੀ ਆ ਇੱਕ ਇੱਕ ਤੱਤ ਜਿਹੜਾ ਰਿਪੋਰਟ ਨੂੰ ਭੁਗ ਕੇ ਉਹ ਫਿਰ ਜੋ ਵੀ ਉਹ ਫੈਸਲਾ ਅਗਲਾ ਲੈਂਦੇ ਆ ਅਸੀਂ ਦਿਲੋਂ ਜਿਹੜਿਆ ਉਹਦੇ ਨਾਲ ਅਸੀਂ ਚਾਹੁੰਦੇ ਆ ਕਿ ਭਾਵੇਂ ਦੇਰ ਨਾਲ ਹੀ ਇਨਸਾਫ ਹੋਵੇ ਇਨਸਾਫ ਹੋਣਾ ਚਾਹੀਦਾ ਇਸ ਕਰਕੇ ਉਹਦੇ ਤੇ ਸਾਰਿਆਂ ਦੀ ਇੱਕ ਰਾਏ ਆ ਸਾਰਿਆਂ ਦਾ ਪਰਿਵਾਰ ਦੇ ਨਾਲ ਵੀ ਹਮਦਰਦੀ ਆ ਉਸ ਦਰਦ ਨੂੰ ਵੀ ਸਾਰਾ ਪੰਜਾਬ ਸਮਝਦਾ ਇਸ ਕਰਕੇ ਸਾਰੀ ਸਿੱਖ ਕੌਮ ਸਮਝਦੀ ਆ ਜਦੋਂ ਲੋਟੂ ਲੈ ਕੇ ਗੱਲਬਾਤ ਹੋਸੇ ਕਿ ਕੀ ਆ ਸੈਕਚੁਅਲੀ ਫਿਰ ਪਾਰਟੀ ਪਰ ਜਿਸ ਤਰੀਕੇ ਦੇਖੋ ਗੱਲ ਇਹ ਕਿ ਸਾਡਾ ਅੱਜ ਦੀ ਡੇਟ ਦੇ ਵਿੱਚ ਭੋਜਨ ਸਮਾਜ ਪਾਰਟੀ ਦੇ ਨਾਲ ਸਾਡਾ ਬੜਾ ਅੱਛਾ ਰਿਸ਼ਤਾ ਆ ਸਮਝੌਤਾ ਸਾਡਾ ਉਹਨਾਂ ਨਾਲ ਚੱਲ ਰਿਹਾ ਐਲਾਈਸ ਇਸ ਕਰਕੇ ਉਹਨੂੰ ਅਸੀਂ ਸਟਰੈਂਥਨ ਦੋਨੇ ਪਾਰਟੀਆਂ ਕਰ ਰਹੇ ਹਾਂ ਜੋ ਅੱਜ ਦੀ ਡੇਟ ਤੇ ਹੈ ਉਹੀ ਕਮੈਂਟ ਕੀਤਾ ਜਾ ਸਕਦਾ ਬਾਕੀ ਕੱਲ ਨੂੰ ਕੀ ਹੋਏਗਾ ਜਦੋਂ ਕੋਈ ਡਵੈਲਪਮੈਂਟ ਹੋਏਗੀ ਤੁਹਾਡਾ ਸਾਂਝੀ ਕਰਾਂਗੇ ਅੱਜ ਉਹਦੇ ਤੇ ਕਮੈਂਟ ਕਰਨ ਦਾ ਔਕਾ ਅੱਛੀ ਗੱਲ ਦੇਖੋ ਜੇ ਧਾਕਰ ਸਾਹਿਬ ਵੀ ਜਿਹੜੇ ਆ ਬੀਜੇਪੀ ਦੇ ਪ੍ਰਧਾਨ ਹੋਏ ਨੇ ਸਾਡੇ ਸਟਰੈਂਥਨ ਹੁੰਦੀ ਗੱਲ ਕਰਦੇ ਤੇ ਉਹਨਾਂ ਦਾ ਧੰਨਵਾਦ ਅੱਛੀ ਗੱਲ ਚਲੋ ਜੋ ਹੋਏਗਾ ਜੇ ਤੋ ਸਮਾਂ ਆਏਗਾ ਤੁਹਾਡੇ ਨਾਲ ਸਾਂਝ ਕਰਾਂਗੇ ਸਮੇਂ ਨੂੰ ਲੈ ਕੇ ਗੱਲਬਾਤ ਹੋਈ ਹੈ ਜੀ ਇਹ ਚੀਜ਼ਾਂ ਨਾ ਤਾਂ ਮੈਂ ਇਹਦੇ ਤੇ ਕੋਈ ਕਮੈਂਟ ਕਰਦਾ ਹਾਂ ਨਾ ਕਰ ਸਕਦਾ ਕਿਉਂਕਿ ਨਾ ਵਾਪਰੇ ਤਾਂ ਇਸ ਕੰਮ ਵਾਸਤੇ ਇਸ ਕਰਕੇ ਜਦੋਂ ਕੋਈ ਫੈਸਲਾ ਹੋਇਆ ਤੁਹਾਡੇ ਸਭ ਨੂੰ ਆ ਜਾਣਾ ਤੁਹਾਡੇ ਕੋਲ ਜੀ ਸਹੀ ਕਹਤੇ ਸੀ ਕਿ ਜੋ ਕਟਾਲੇਰ ਬੇਚੇ ਜਾਣਾ ਹੈ ਉਹ ਫਿਰ ਹੋਰ ਠੀਕ ਇਹ ਠੀਕ ਹੈ ਗੱਲ ਉਹਨਾਂ ਦੀ ਅਸੀਂ ਵੀ ਮੰਨਦੇ ਆ ਇਸ ਲਾਇਸ ਨੇ ਬੜਾ ਇਤਿਹਾਸਿਕ ਰੋਲ ਪਲੇ ਕੀਤਾ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਸਤਿਭਾਵਨਾ ਵਾਸਤੇ ਪੰਜਾਬ ਦੀ ਡਿਵੈਲਪਮੈਂਟ ਪਾਸ ਦੇਖ ਲਾਂ ਮ ਸਰ ਰੋਲ ਇਸ ਲਾਇਸ ਦਾ ਰਿਹਾ ਇਸ ਕਰਕੇ ਉਹਨੂੰ ਮੰਨਣ ਤੋਂ ਕੋਈ ਵੀ ਇਨਕਾਰੀ ਨਹੀਂ ਪਰ ਕੀ ਹੁੰਦਾ ਕੱਲ ਨੂੰ ਇਹ ਪੋਲਿਟੀਕਲ ਫੈਸਲੇ ਹੁੰਦੇ ਜਦੋਂ ਕੋਈ ਹੋਇਆ ਫਿਰ ਤੁਹਾਡਾ ਸਮਝ ਕਰਨ ਜੋਗੀ ਰਿਸ਼ਤੇ ਨਾਲ ਆਪਣੇ ਵਿਅਕਤੀਅਤਵ ਕਹਿੰਦੇ ਕਿਸ ਤਰ੍ਹਾਂ ਦਾ ਸਰ ਇੱਕ ਕੀ ਹੈ ਸਲਾਹਕੀ ਬਾਕੀ ਦਾ ਪੰਚ ਨੇ ਸਮਾਜਦਾਇਕ ਦੇਖੋ ਗੱਲ ਇਹ ਹੈ ਕਿ ਜਿੰਨੀ ਦੇਰ ਤੱਕ ਮੈਂ ਸਾਰੀ ਉਹਨਾਂ ਦੀ ਗੱਲ ਨੂੰ ਸਮਝ ਨਹੀਂ ਲੰਦਾ ਇਸ ਕਰਕੇ ਉਹਨੇ ਦੇਰ ਤੱਕ ਕਮੈਂਟ ਕਰਨਾ ਜਿਹੜਾ ਉਹ ਔਕਾਤ ਕਿ ਕਿਹੜੀ ਗੱਲ ਕਹੀ ਹੈ ਕਿ ਸੰਦਰਭ ਚ ਕਹੀ ਹੈ ਕੋਈ ਆਪਣਾ ਜਿੰਨੀ ਦੇਰ ਤੱਕ ਦੇਰ ਤੱਕ ਤੁਸੀਂ ਚੀਜ਼ ਨੂੰ ਸਮਝਣਾ ਲਓ ਉਹਨੇ ਦੇਰ ਤੱਕ ਉੱਤੇ ਕਮੈਂਟ ਨਹੀਂ ਕਰਦਾ ਬਾਕੀ ਧਰਮ ਦੇਸ਼ ਦੇ ਵਿੱਚ ਸਾਰੇ ਇੰਡੀਪੈਂਡੈਂਟ ਨੇ ਸੰਵਿਧਾਨ ਦੇ ਵਿੱਚ ਰੈਕਗਨਿਸ਼ਨ ਹੈ ਸਾਰਿਆਂ ਨੂੰ ਇਸ ਕਰਕੇ ਕੋਈ ਨਵੇਂ ਸਿਰੇ ਤੋਂ ਪਰਿਭਾਸ਼ਿਤ ਕਰਨ ਦੀ ਵੀ ਜ਼ਰੂਰਤ ਨਹੀਂ ਹੁੰਦੀ ਕਿ ਉਹ ਤੇ ਸਾਡਾ ਸੰਵਿਧਾਨ ਜਿਹੜੇ ਵੱਖ-ਵੱਖ ਧਰਮ ਨੇ ਉਹਨਾਂ ਨੂੰ ਰੈਕੋਗਨਾਈਜ਼ ਕਰਦਾ ਪ੍ਰਾਪਰ ਸਿਸਟਮ ਹੈ ਇੱਕ ਇੱਕ ਕਰਕੇ ਜਦੋਂ ਉੱਥੇ ਰੈਕੋਗਨਾਈਜ਼ ਨੇ ਕਿ ਇੰਡੀਵਿਜੂਅਲ ਆਪਣੇ ਕਿਸੇ ਤੇ ਕੀ ਵਿਚਾਰ ਹੋ ਸਕਦੇ ਉਹ ਕਿਸੇ ਆਪਣੇ ਵਿਚਾਰੀ ਸਰ ਪੰਜਾਬ ਪਹੁੰਚਾਓ ਜੀ ਜਤਰਾ ਸ਼ੁਰੂ ਕਰ ਲੈਣੇ ਇਹਦੇ ਬਾਰੇ ਕੋਈ ਵਿਸਥਾਰਕਾ ਵੀ ਹੈ ਰੈਲੀਆਂ ਕਰਨਗੇ ਨਹੀਂ ਰੈਲੀਆਂ ਨਹੀਂ ਰੈਲੀਆਂ ਤੋਂ ਹਟ ਕੇ ਕਰਾਂਗੇ ਕਿਉਂਕਿ ਵੱਡਾ ਕਾਫਲਾ ਲੈ ਕੇ ਤੇ ਆਪ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਅਧਾਰ ਸਾਹਿਬ ਜਾਣਗੇ ਕੁਸ਼ਤਾਂਵਾਂ ਤੇ ਜਿਹੜੀ ਹੈ ਜਨਾ ਥੋੜਾ ਥੋੜਾ ਸਮਾਂ ਹੋ ਸਕਿਆ ਉਹ ਸੰਬੋਧਨ ਵੀ ਕਰਨਗੇ ਜਿਸ ਤਰ੍ਹਾਂ ਰੋਡ ਸ਼ੋ ਹੁੰਦਾ ਉਸ ਤਰੀਕੇ ਦੇ ਨਾਲ ਆਪ ਪਿੰਡਾਂ ਦੇ ਵਿੱਚ ਘੁੰਮ ਕੇ ਜਿਹੜਾ ਉਹ ਟੂਰ ਕਰਨਗੇ ਅਸੈਂਬਲੀ ਕੋਲ ਸੋਸੀ ਥੈਂਕ ਯੂ ਜੀ ਜੇਕਰ ਤੁਹਾਡੇ ਕੋਲ ਵੀ ਹੈ ਕੋਈ ਖਬਰ ਤੇ ਤੁਸੀਂ ਜਗ ਜाहिर ਕਰਨਾ ਚਾਹੁੰਦੇ ਹੋ ਤੇ ਤੁਸੀਂ ਸਾਨੂੰ ਸਾਡੇ ਵਟਸਐਪ ਨੰਬਰ 9914211984 ਤੇ ਪੇਜ ਕਰ ਸਕਦੇ ਹੋ ਜਾਂ ਫਿਰ ਸਾਨੂੰ ਈਮੇਲ ਵੀ ਕਰ ਸਕਦੇ ਹੋ Sada email address news86 channel at gmail.com. The gmail .com. De judo Sada channel all. Shiv Mahima Films and Productions. Contact for video albums of Singers, VCDs of bands, video of singing and dance performance of your child, digital modeling photography and portfolio at a very reasonable price. Contact Shiv Mahima Films, phone 98551-71082. SM Record कॉन्टैक्ट फॉर ऑडियो वीडियो ऑफ सिंगर रिलीजिंग यूर ऑडियो वीडियो सॉन्ग कॉन्टैक्ट एस एम रिकॉर्ड मोबाइल चौरानवे छह सौ बतालीस अस्सी आठ सौ उनतालीस चौरानवे छह सौ बतालीस अस्सी आठ सौ उनतालीस